ਸਵਾਗਤ ਹੈ ਜੀ। ਅੱਜ ਆਪਾਂ ਇੱਕ ਬਹੁਤ ਹੀ ਮਸ਼ਹੂਰ ਕਿਤਾਬ ਸਟੀਫਨ ਆਰ ਕਵੀ ਦੀ ਪ੍ਰਭਾਵਸ਼ਾਲੀ ਲੋਕਾਂ ਦੀਆਂ ਸੱਤ ਆਦਤਾਂ, ਇਸ ਦੇ ਕੁਝ ਖਾਸ ਨੁਕਤਿਆਂ ਤੇ ਇੱਕ ਡੂੰਘੀ ਨਜ਼ਰ ਮਾਰਾਂਗੇ। ਫਿਰ ਅਗਲੀ ਆਦਤ ਹੈ ਦੂਜੀ, ਅੰਤ ਨੂੰ ਧਿਆਨ ਵਿੱਚ ਰੱਖ ਕੇ ਸ਼ੁਰੂ ਕਰੋ। ਮਤਲਬ ਆਪਣੀ ਮੰਜ਼ਿਲ ਪਤਾ ਹੋਵੇ, ਪਰ ਰੋਜ਼ ਦੀ ਜ਼ਿੰਦਗੀ ਦੀ ਭੱਜਦੌੜ 'ਚ ਕੋਈ ਇਹ ਕਿਵੇਂ ਕਰੇ? ਤੁਸੀਂ ਉਹ ਕੰਮ ਚੁਣਦੇ ਹੋ ਜਿਹੜੇ ਤੁਹਾਨੂੰ ਉਸ ਵੱਡੀ ਤਸਵੀਰ ਦੇ ਨੇੜੇ ਲੈ ਕੇ ਜਾਂਦੇ ਨੇ।
ਤੇ ਇਸੇ ਨਾਲ ਜੁੜ ਜਾਂਦੀ ਹੈ ਤੀਜੀ ਆਦਤ, ਪਹਿਲੀਆਂ ਚੀਜ਼ਾਂ ਪਹਿਲਾਂ ਕਰੋ। ਇਹ ਤਾਂ ਬਹੁਤ ਸੁਣਦੇ ਹਾਂ ਆਪਾਂ, ਜ਼ਰੂਰੀ ਬਨਾਮ ਫੌਰੀ, ਇੰਪੋਰਟੈਂਟ vs urgent. ਕਿਤਾਬ 'ਚ ਉਦਾਹਰਨ ਵੀ ਹੈ, ਫੇਸਬੁੱਕ ਅਰਜੈਂਟ ਹੋ ਸਕਦੀ ਹੈ, ਪਰ ਆਪਣਾ ਵਿਜ਼ਨ ਵਧੀਆ ਜ਼ਰੂਰੀ ਹੈ।
ਹਾਂ, ਪਰ ਅਸਲ ਜ਼ਿੰਦਗੀ 'ਚ ਜਿਹੜੇ ਜ਼ਰੂਰੀ ਕੰਮ ਹੁੰਦੇ ਨੇ, ਉਹਨਾਂ ਨੂੰ ਪਹਿਲ ਦੇਣੀ ਇੰਨੀ ਔਖੀ ਕਿਉਂ ਲੱਗਦੀ ਹੈ?
ਦੇਖੋ ਜੀ, ਔਖੀ ਇਸ ਲਈ ਲੱਗਦੀ ਹੈ ਕਿਉਂਕਿ ਜਿਹੜੀਆਂ ਫੌਰੀ ਚੀਜ਼ਾਂ ਹੁੰਦੀਆਂ ਨੇ, ਉਹ ਰੌਲਾ ਬਹੁਤ ਪਾਉਂਦੀਆਂ ਨੇ। ਫੋਨ ਵੱਜ ਗਿਆ, ਕੋਈ ਨੋਟੀਫਿਕੇਸ਼ਨ ਆ ਗਈ, ਕਿਸੇ ਨੇ ਆ ਕੇ ਕੁਝ ਤੁਰੰਤ ਮੰਗ ਲਿਆ।
ਹਾਂ, ਧਿਆਨ ਖਿੱਚ ਲੈਂਦੀਆਂ ਨੇ।
ਬਿਲਕੁਲ। ਤੇ ਇਹਨਾਂ ਦੇ ਸ਼ੋਰ 'ਚ ਅਸੀਂ ਉਹ ਕੰਮ ਪਾਸੇ ਕਰ ਦਿੰਦੇ ਹਾਂ ਜਿਹੜੇ ਸ਼ਾਇਦ ਹੁਣੇ ਹੀ ਰੌਲਾ ਨਹੀਂ ਪਾ ਰਹੇ, ਪਰ ਸਾਡੇ ਲੰਬੇ ਸਮੇਂ ਦੇ ਟੀਚਿਆਂ ਲਈ, ਜਿਹੜੇ ਆਪਾਂ ਆਦਤ 2 'ਚ ਸੋਚੇ ਸੀ, ਉਹਨਾਂ ਲਈ ਬਹੁਤ ਜ਼ਰੂਰੀ ਨੇ। ਹਾਂ, ਤਾਂ ਇਸ ਲਈ ਆਦਤ 3 ਨੂੰ ਅਮਲ 'ਚ ਲਿਆਉਣ ਲਈ ਪਹਿਲੀਆਂ ਦੋ ਆਦਤਾਂ ਦੀ ਲੋੜ ਪੈਂਦੀ ਹੈ। ਇਹ ਤਿੰਨੇ ਮਿਲ ਕੇ ਬਣਦੀਆਂ ਨੇ ਨਿੱਜੀ ਜਿੱਤ।